ਬੀਤੇ ਦਿਨੀ ਲੁਧਿਆਣਾ ਹਲਕਾ ਨਾਰਥ ਦੀ ਅਧੀਨ ਪੈਂਦੇ ਸਲੇਮ ਟਾਬਰੀ ਦੇ ਏਰੀਏ ਦੇ ਵਿੱਚ ਹੋਏ ਕਤਲ ਨੂੰ ਲੈ ਕੇ ਲੁਧਿਆਣਾ ਪੁਲਿਸ ਵੱਲੋਂ ਅਨੇ ਕਤਲ ਦੀ ਗੁੱਥੀ ਨੂੰ ਸੁਲਝਾਉਂਦਿਆਂ ਦੋਸ਼ੀ ਨੂੰ ਫੜਨ ਦੇ ਵਿੱਚ ਸਫਲਤਾ ਹਾਸਲ ਕੀਤੀ ਗਈ ਹੈ ਮੀਡੀਆ ਨਾਲ ਗੱਲਬਾਤ ਕਰਦਿਆਂ ਪੁਲਿਸ ਅਧਿਕਾਰੀਆਂ ਨੇ ਦੱਸਿਆ ਮ੍ਰਿਤਕ ਮਹਿਲਾ ਵਿਆਜ ਤੇ ਪੈਸੇ ਦੇਣ ਦਾ ਕੰਮ ਕਰਦੀ ਸੀ ਜਿਸ ਤੋਂ ਐਸਐਡੂਸ਼ੀ ਨੇ ਵੀ ਪੈਸੇ ਲਈ ਸਨ ਕਈ ਕਿਸ਼ਤਾਂ ਟੁੱਟਣ ਕਾਰਨ ਉਸ ਦੇ ਉੱਪਰ ਮਾਨਸਿਕ ਤਣਾਅ ਬਣ ਗਿਆ ਜਿਸ ਕਾਰਨ ਸਾਹ ਮਹਿਲਾ ਦਾ ਕਤਲ ਕਰ ਦਿੱਤਾ ਗਿਆ। ਲੱਗਿਆ ਕਿ 21 ਜੂਨ ਦੀ ਇੱਕ ਲੇਡੀ ਸੋਨਮ ਵਾਈਫ ਆਫ ਸੰਦੀਪ ਇਹਨਾਂ ਦਾ ਕਤਲ ਹੋ ਗਿਆ ਸੀ। ਆਹਨ ਸਾਢੇ 11:00 ਕਰੀ ਦੇ ਆਸਪਾਸ ਐਸਐਚਓ ਸਲੀਮਤਾ ਵੜੀ ਨੂੰ ਤਲਾਹ ਮਿਲੀ ਸੀ ਇੱਕ ਫੋਨ ਨੰਬਰ ਦੇ ਇਕ ਲੇਡੀ ਦੀ ਲਾਸ਼ ਮਿਲੀ। ਉਹ ਮੌਕੇ ਤੇ ਗਏ। ਸੋ ਤੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ ਅਡੇ ਅਕਸਰ ਸਹਿਬਾਨ ਐ ਐਸ ਐਚਓ ਨਾਲ ਸੇਫ ਸਿਟੀ ਦੇ ਜਿਹੜੇ ਸੀਸੀਟੀਵੀ ਕੈਮਰਾਜ਼ ਲੱਗੇ ਨੇ ਤੇ ਉੱਥੇ ਮੌਜੂਦਾ ਜਿਹੜੇ ਕਮਰੇ ਨੇ ਆਸ-ਪਾਸ ਲੱਗੇ ਹੋਏ ਸੀਗੇ ਉਸ ਇਲਾਕੇ ਦੇ ਸੀਸੀਟੀਵੀ ਕੈਮਰਾਜ਼ ਤੋਂ ਕਾਫੀ ਕੁਝ ਪਤਾ ਲੱਗਿਆ ਉਹਦੀ ਮੂਵਮੈਂਟ ਦਾ ਤੇ ਇਹ ਪਤਾ ਚੱਲਿਆ ਕਿ ਲੇਡੀ ਇੱਕ ਪੈਸਿਆਂ ਦੇ ਮਤਲਬ ਆਧਾਰ ਤੇ ਪੈਸੇ ਦਿੰਦੇ ਸੀ ਤੇ ਇੰਟਰਸਟ ਤੇ ਪੈਸੇ ਲੈਂਦੇ ਹੁੰਦੇ ਸੀ ਸੋ ਸੋਨਮ ਜਾਨ ਨੇ ਇਹਨੂੰ ਸੰਦੀਪ ਸੰਦੀਪ ਨੇ ਸੰਜੀਵ ਸਰ ਸੰਜੀਵ ਸੰਦੀਪ ਸੰਜੀਵ ਕੁਮਾਰ ਸਰ ਸੰਜੀਵ ਕੁਮਾਰ ਨੂੰ ਪੈਸੇ ਦਿੱਤੇ ਸੀ 8000 ਇੱਕ ਦਿੱਤਾ ਸੀ ਤੇ 10000 ਇੱਕ ਦਿੱਤਾ ਸੀ ਉਹਦਾ ਇਹ ਹਰ ਮਹੀਨੇ ਦਾ ਵਿਆਜ ਬੰਦਾ ਹੁੰਦਾ ਸੀ ਉਹ ਵਿਆਜ ਲੈਂਦੇ ਸੀ ਯਾਰ ਨਹੀਂ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਤੁਹਾਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ ਗਾਲਾਂ ਗੁੱਲਾਂ ਕੱਢੀਆਂ ਇੰਪੈਕਟ ਉਸਦਣ ਫਿਰ ਉਹਦੇ ਮਦਰ ਨੂੰ ਵੀ ਫੋਨ ਮਲਾ ਕੇ ਉਹਦੇ ਸਾਹਮਣੇ ਉਹਨਾਂ ਦੇ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਆ ਗਿਆ ਜਦੋਂ ਤੇਰੇ ਸੋਚ ਕੇ ਗਿਆ ਸੀ ਵੈਸੇ ਕਿ ਉਹ ਸਪੈਸ਼ਲੀਆਂ ਨੇ ਟੋਪੀ ਵਗੈਰਾ ਪਾ ਕੇ ਤੇ ਥੋੜਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜੇ ਜਾ ਗਿਆ ਉਹਦੇ ਉਹ ਕਰ ਦਿੱਤਾ ਬਗੀ ਮਿਹਨਤ ਨਾਲ ਹੈ ਆਪਣਾ ਕੱਲ ਇਹਨੂੰ ਫੜ ਲਿਆ ਗਿਆ ਹੈ ਸੰਜੀਤ ਨੂੰ ਇਹ ਸਾਡੇ ਸੇਫ ਸਿਟੀ ਵਾਲਿਆਂ ਦਾ ਐਸ ਐਚਓ ਦਾ ਸਪੈਸ਼ਲੀ ਸਾਡੇ ਏ ਡੀ ਸੀ ਪੀ ਸਰਦਾਰ ਉਹਨਾਂ ਦਾ ਬੜਾ ਅੱਛਾ ਰੋਲ ਰਿਹਾ ਹੈ ਸਰ ਜੀ ਅੱਛਾ ਇਹ ਥੋੜਾ ਕਿਹੜੀ ਜਗ੍ਹਾ ਤੇ ਇਹ ਕਿੱਥੋਂ ਦਾ ਗਾਣਾ ਮੰਡੀ ਦਾ ਗਾਣਾ ਮੰਡੀ ਤੋਂ ਫੜਿਆ ਗਿਆ ਸਰ ਇਹ ਦੂਜੀ ਕਿਹਦੀ ਮਟਰ ਕਰੂੰਗਾ ਨਹੀਂ ਕਿਉਂਕਿ ਇਹਨੂੰ ਕਾਫੀ ਦਿਨਾਂ ਤੋਂ ਉਹ ਗੁੱਸਾ ਸੀਗਾ ਮੈਂ ਮਾੜਾ ਜਿਹਾ ਬੋਲ ਰਿਹਾ ਹਾਂ ਸਭਾ ਨਹੀਂ ਨਹੀਂ ਸਰ ਕੰਪਨੀ ਕਪੈਸਿਟੀ ਵੇਲਾ ਸੀ ਜ਼ਰੂਰੀ ਪੁਰਾਣਾ ਜਿਹੜਾ ਇਸੇ ਠੀਕ ਕਰਦਾ ਸੀ ਪੈਸੇ ਲਾ ਕੇ ਕੋਸ਼ਿਸ਼ ਕਰ ਰਿਆ ਸੀ ਕੰਮ ਲੱਭ ਰਿਆ ਸੀ ਕੰਮ ਧਰਾਂ ਦੀ ਕੋਸ਼ਿਸ਼ ਕਰ ਰਿਹਾ ਸੀ ਇਸੇ ਰਿਪੇਅਰ ਕਰਦਾ ਕਰਦਾ ਸੀ ਰਿਪੇਅਰ ਵਗੈਰਾ ਦਾ ਕੰਮ ਸੀ ਖਾਦ ਵੀ ਖਾਣ ਵਗੈਰਾ ਖੁਦ ਨਾਲ ਚੱਲਣਾ ਨਹੀਂ ਜਾਂ ਜੇ ਤੱਕ ਸਾਡੇ ਨੋਟ ਸਾਹਮਣੇ ਨਹੀਂ ਆਈ ਸਾਰੀ ਅਸੀਂ ਅਜੇ ਬਾਕੀ ਤਫ਼तीश ਚੱਲ ਰਹੀ ਹੈ ਜੋ ਕਿ ਸ਼ੁਰੂਆਤ ਤੁਹਾਡੇ ਨਾਲ ਪਰ ਛੇਡ ਤਾਂ ਹੈ ਥੈਂਕ ਯੂ ਥੈਂਕ ਯੂ ਲੁਧਿਆਣਾ ਲਾਈਵ ਲੇਟਿੰਗ ਕਾ ਚਾਰਤੀ ਰਿਪੋਰਟ